ਨਹੀਂ ਚਲੇ ਕਕੇ ਸ਼ਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਗੁਗਾਕੇ ਸ਼ਾਹੀ ਮੁਰਦਾਬਾਦ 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 ਥਾਗਾਏ ਕਾ ਜਿੰਦਾਬਾਦ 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 ਨਗਰਪਾਲਿਕਾ ਇੰਕਲਾਈਨ ਸੈਂਟਰ ਜਿੰਦਾਬਾਦ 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 ਥਾਗਾਏ ਕਾ ਜਿੰਦਾਬਾਦ ਜਿੰਦਾਬਾਦ ਨਗਰ ਕਾਉਂਸਲ ਦਰਾਹਾ ਦੇ ਵਿਖੇ ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਜੁਧ ਨਸ਼ਿਆਂ ਵਿਰੁੱਧ ਮਹਮ ਚਲਾਈ ਜਾ ਰਹੀ ਹੈ ਇਸ ਨੂੰ ਲੈ ਕੇ ਜੋ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਉੱਪਰ ਪ੍ਰੋਗਰਾਮ ਜੁੜਤ ਕੀਤੇ ਜਾ ਰਹੇ ਨੇ ਇਨ੍ਹਾਂ ਪ੍ਰੋਗਰਾਮ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਅਤੇ ਨਗਰ ਕੌਂਸਲ ਦੇ ਸੁਪਰਡੈਂਟ ਦੇ ਵਿੱਚ ਤਕਰਾਰ ਹੋਈ ਹੈ ਕੁੱਟਮਾਰ ਦੀ ਘਟਨਾ ਹੋਈ ਹੈ ਸੁਪਰਡੈਂਟ ਦੇ ਦੱਸਣ ਦੇ ਅਨੁਸਾਰ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਦੂਸਰੇ ਪਾਸੇ ਜੋ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹਨਾਂ ਨੇ ਇਹਨਾਂ ਦੀ ਕੁੱਟਮਾਰ ਕੀਤੀ ਹੈ ਇਸ ਤਰ੍ਹਾਂ ਦਾ ਦੋਸ਼ ਲਗਾਇਆ ਗਿਆ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੋ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਨਸ਼ਿਆਂ ਵਿਰੁੱਧ ਜੋ ਲੜਾਈ ਛੇੜੀ ਜਾ ਕਿ ਜੋ ਹਰ ਰੋਜ਼ ਬੰਦੇ ਬੱਚੇ ਮਰ ਰਹੇ ਨੇ ਨਸ਼ਿਆਂ ਦੇ ਨਾਲ ਉਹਨਾਂ ਨੂੰ ਰੋਕਣ ਦੇ ਲਈ ਅਤੇ ਸਮਗਲ ਜਿਹੜੇ ਸਪਲਾਈ ਕਰਦੇ ਨੇ ਉਹਨਾਂ ਨੂੰ ਫੜ ਕੇ ਅੰਦਰ ਢੱਕਣ ਦੇ ਲਈ ਉਹਨਾਂ ਨੇ ਪ੍ਰੋਗਰਾਮ ਲਿਖਿਆ ਹੋਇਆ ਉਸ ਦੇ ਤਹਿਤ ਅਜ ਦਰਾਹੇ ਦੇ ਵਿੱਚ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਜੋ ਪੰਜ ਪੜਾਵਾਂ ਦੇ ਵਿੱਚ ਉਹਨਾਂ ਨੇ ਜਿਹੜਾ ਲੋਕਾਂ ਨੂੰ ਇਕੱਠੇ ਕਰਕੇ ਇਸ ਦੀ ਜਾਗਰੂਕਤਾ ਕੀਤਾ ਪਰ ਕੁਝ ਲੋਕਾਂ ਨੂੰ ਜਿਨ੍ਹਾਂ ਨੇ ਇਸ ਦੇ ਨਾਲ ਜਿਹੜਾ ਚੰਗਾ ਨਾ ਲੱਗਿਆ ਜਿਹੜਾ ਕਿ ਉਹਨੂੰ ਪਤਾ ਲੱਗਿਆ ਕਿ ਉਹ ਆਮ ਆਪ ਆਰ ਪਾਰਟੀ ਦੇ ਵਰਕਰ ਨੇ ਔਰ ਉਹਨਾਂ ਤਾਂ ਬੜੇ ਸਿਆਣੇ ਨੇ ਉਹਨਾਂ ਨੇ ਆ ਕੇ ਸਟੂਡੈਂਟ ਸਾਹਿਬ ਦੇ ਨਾਲ ਕੋਈ ਧੰਨਵਾਦ ਕਰਨ ਦੇ ਤਾਲ ਦੇ ਲਈ ਜੋ ਉਹਨਾਂ ਨੇ ਕਿਹਾ ਵੀ ਤੁਸੀਂ ਧੰਨਵਾਦ ਕਰੋਗੇ ਪਰ ਉਹਨਾਂ ਨੇ ਇਨਕਾਰ ਕਰ ਦਿੱਤਾ ਮਗਰੋਂ ਆ ਕੇ ਉਹਨਾਂ 'ਚ ਤਕਰਾਰ ਹੋ ਗਿਆ ਸਟੂਡੈਂਟ ਸਾਹਿਬ ਦੇ ਨੂੰ ੱੱਕੇ ੱੱਕੇ ਮਾਰੇ ਦਫ਼ਤਰ ਦੇ ਵਿੱਚ ਆ ਕੇ ਔਰ ਉਹਨਾਂ ਨੂੰ ਜਿਹੜਾ ਕੁੱਟਮਾਰ ਵੀ ਹੋਈ ਆ ਇਹ ਬੜੀ ਨਿੰਦਣਯੋਗ ਆ ਸਾਡਾ ਤਾਂ ਫਰਜ਼ ਬਣਦਾ ਕਿ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਇਸ ਤਰ੍ਹਾਂ ਚੱਲੇ ਹੋਏ ਨੇ ਉਹਨਾਂ ਦੇ ਨਾਲ ਅਸੀਂ ਸਹਿਯੋਗ ਦਈਏ ਸਰਕਾਰ ਦੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਈਏ ਤਾਂ ਕਿ ਸਾਡੀ ਜਿਹੜੀ ਦਿੱਖ ਵਧੀਆ ਬਣੀ ਰਹੇ ਜੇ ਇਸੇ ਟੰਗ ਦੇ ਨਾਲ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਕਸਵਿਆਂ ਦੇ ਵਿੱਚ ਜਾ ਕੇ ਅਸੀਂ ਸਾਨੂੰ ਲੋਕ ਕੁੱਟਣ ਮਾਰਨ ਜਾਂ ਸਾਡੇ ਜਿਹੜੇ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕਰਨ ਉਹਦਾ ਜਿਹੜਾ ਹੈਗਾ ਅਸਰ ਗਲਤ ਪੈਂਦਾ ਸਰਕਾਰ ਤੇ ਵੀ ਪੈਂਦਾ ਪ੍ਰਸ਼ਾਸਨ ਤੇ ਵੀ ਪੈਂਦਾ ਲੋਕਾਂ ਤੇ ਵੀ ਪੈਂਦਾ ਸੋ ਇਸ ਨੂੰ ਦੁਸਤ ਕਰਨ ਦੀ ਲੋੜ ਆ ਅੱਗੇ ਨੂੰ ਇਹੋ ਜਿਹੀ ਸ਼ਿਕਾਇਤ ਨਾ ਆਵੇ ਜਿਹਦੇ ਨਾਲ ਹਲੜਾਵਾਜੀ ਮੱਛੇ ਔਰ ਗਰਤ ਪ੍ਰੋਗਰਾਮ ਜਿਹੜਾ ਹੈਗਾ ਨੇ ਉਹ ਸਰਕਾਰ ਦੇ ਦਿੱਤੇ ਹੋਏ ਤੇ ਪ੍ਰੋਗਰਾਮ ਨੂੰ ਜਿਹੜਾ ਉਹ ਟੈਟੇਦੀ ਕਰ ਦੇਣ ਉਸ ਤੋਂ ਲੋਕ ਸੁਣਣ ਤੋਂ ਹਟ ਜਾਣਗੇ ਲੋਕ ਬਹੁਤ ਪਾਸੇ ਤੁਰ ਪਾਂ ਜਾਣਗੇ ਮੇਰੀ ਇਹੀ ਬੇਨਤੀ ਹੈ ਉਹਨਾਂ ਵਰਕਰਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਰਲ ਮਿਲ ਕੇ ਸਤਾਬ ਦੇ ਨਾਲ ਆਪਣਾ ਜਿਹੜਾ ਸਜ ਦੋਦੋ ਕੇ ਕੰਮ ਕਰਵਾਓ ਲਾ ਸਟੈਪ ਆਇਆ ਸਾਨੂੰ ਅੱਜ ਹੀ ਪਤਾ ਲੱਗਿਆ ਕਿ ਅੱਜ ਸਾਡੇ ਮੁਲਾਜ਼ਮਾਂ ਦੇ ਨਾਲ ਆ ਕੁਝ ਹੋਇਆ ਲੜਾਈ ਝਗੜਾ ਹੋਇਆ ਦੰਗੇ ਪਸਾਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਬਹੁਤ ਮੰਦਜੋਗੀ ਗੱਲ ਮੈਂ ਪਹਿਲਾਂ ਹੀ ਗੱਲ ਕਹੀ ਹੈ ਜੇਕਰ ਉਹਨਾਂ ਨੇ ਆ ਕੇ ਇਸ ਸਟਾਫ ਦੇ ਨਾਲ ਸਹਿਯੋਗ ਨਾ ਦਿੱਤਾ ਕੋਈ ਗੱਲਬਾਤ ਸਿਰੇ ਨਾ ਚੜੀ ਤਾਂ ਸਮੁੱਚੇ ਮਲਾਜ਼ਮਾਂ ਨੂੰ ਪੰਜਾਬ ਦੇ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਵੀ ਅਸੀਂ ਸਹਿਯੋਗ ਨਾਲ ਦੇਣ ਲਈ ਬੇਨਤੀ ਕਰਾਂਗੇ ਔਰ ਅਸੀਂ ਮਾਰਚ ਵੀ ਕਰਾਂਗੇ ਕੰਮ ਵਾਸੀ ਜਿਹੜਾ ਹੈਗਾ ਦਰਾਹ ਦਾ ਸਾਰਾ ਜਿਹੜਾ ਨਗਰ ਕੌਂਸਲ ਦੇ ਵਿੱਚ ਮਲਾਜ਼ਮਾਂ ਦਾ ਹੈ ਜੋ ਉਹਨਾਂ ਦਾ ਫੰਕਸ਼ਨ ਆ ਉਸ ਨੂੰ ਅਸੀਂ ਠੱਪ ਕਰ ਦੇਵਾਂਗੇ ਉਹਦਾ ਜਿਹੜੀ ਜ਼ਿੰਮੇਵਾਰ ਉਹ ਲੋਕ ਹੋਣਗੇ ਜਿਹੜੇ ਲੋਕ ਇਹਨਾਂ ਕੰਮਾਂ ਦੇ ਵਿੱਚ ਆ ਕੇ ਆਪਣਾ ਦਖਲਅੰਦਾਜ਼ੀ ਕਰਕੇ ਕੰਮ ਖਰਾਬ ਕਰਦੇ ਹਨ ਜਟਾਣਾ ਸਾਹਿਬ ਤੁਸੀਂ ਇਸ ਦੀ ਕੋਈ ਪੁਲਿਸ ਕੰਪਲੇਂਟ ਵੀ ਲੋਜ ਕੀਤੀ ਹੈ ਪੁਲਿਸ ਕੰਪਲੇਂਟ ਦੀ ਗੱਲ ਇਹ ਆ ਕਿ ਉਹਨਾਂ ਦੇ ਉਹਨਾਂ ਨੂੰ ਪਤਾ ਲੱਗਿਆ ਪ੍ਰੋਸੈਸ ਜੋ ਵਸੀਲੇਾਂ ਤੋਂ ਕਿ ਉਹਨਾਂ ਦੀ ਜਿਹੜੀ ਪੁਲਿਸ ਕੰਪਲੀਟ ਕਰ ਦਿੰਦੀ ਆ ਕਿਉਂਕਿ ਮੁਲਾਜ਼ਮ ਦਾ ਕੀ ਹੁੰਦਾ ਮੁਲਾਜ਼ਮ ਦਾ ਕੋਈ ਨੁਕਸਾਨ ਕਰ ਦਿੱਤਾ ਗਿਆ ਉਹਦਾ ਜ਼ਿੰਮੇਵਾਰ ਮੁਆਫ ਕਰਨਾ ਹੋਵੇਗਾ ਆ ਸਰਕਾਰ ਅਰ ਪੁਲਿਸ ਨੂੰ ਅਸੀਂ ਇਹ ਬੇਨਤੀ ਕਰਦੇ ਆ ਕਿ ਦੋਹਾ ਤੇਰਾ ਨੂੰ ਬੁਲਾ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਤਾਂ ਕਿ ਇਹ ਲੜਾਈ ਜਿਹੜੀ ਅੱਗੇ ਨਾ ਵੱਧ ਸਕੇ ਹਾਂਜੀ ਸੋ ਇਹ ਸੰਨ ਕੰਟਰੈਕਟ ਯੂਨੀਅਨ ਦੇ ਅਗੂ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਜੁਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ ਇਸ ਮੂਵਮੈਂਟ ਦੀ ਕਾਮਯਾਬੀ ਦੇ ਲਈ ਜੋ ਮੁਲਾਜ਼ਮ ਨੇ ਜੋ ਮੁਲਾਜ਼ਮ ਤਬਕਾ ਇਸ ਲਈ ਕੰਮ ਕਰ ਰਿਹਾ ਉਹਨਾਂ ਦੀ ਸੁਰੱਖਿਆ ਜ਼ਰੂਰੀ ਹੈ ਜੋ ਇਹ ਕਟੜਾ ਹੋਈ ਹੈ ਇਸ ਵਿੱਚ ਮੁਲਾਜ਼ਮਾਂ ਦੀ ਜੋ ਸੁਰੱਖਿਆ ਨੂੰ ਖਤਰੇ ਵਿੱਚ ਪਾਇਆ ਗਿਆ ਮੇਰਾ ਨਾਮ ਸੰਦੀਪ ਕੁਮਾਰ ਹੈ ਜੀ ਮੈਂ ਮੁਲਾਜ਼ਮ ਨਗਰ ਕੌਸਤ ਰਾਹਤ ਹੋਈ ਤੇ ਸਾਡੇ ਸੁਪਰਡੈਂਟ ਸਾਹਿਬ ਨਾਲ ਜੋ ਤੱਕਾ ਹੋਇਆ ਹੈ ਨਾ ਪਰ ਅਸੀਂ ਉਹਦੇ ਲਈ ਮੰਨ ਲਾ ਇੱਥੇ ਤਾਂ ਕੰਮ ਤੇ ਸਭ ਕੰਮ ਬੰਦ ਕਰਤੇ ਸਾਨੂੰ ਚਾਹੀਏ 10 ਦਿਨ 20 ਦਿਨ ਬੈਠਣਾ ਪਵੇ ਜਦ ਤੱਕ ਸਾਡੇ ਸਾਡੇ ਸੁਪਰਡੈਂਟ ਸਾਹਿਬ ਨੂੰ ਇਨਸਾਫ ਨਹੀਂ ਮਿਲਦਾ ਅਸੀਂ ਕੰਮ ਪੂਰਾ ਦਰਾਹੇ ਦਾ ਬੰਦ ਰੱਖਾਂਗੇ ਟੋਟਲ ਕੰਮ ਬੰਦ ਰੱਖਾਂ ਚਾਹੇ ਪਾਣੀ ਖੜ ਜਾਵੇ ਕਿਤੇ ਚਾਹੇ ਕੂੜਾ ਢੇਲ ਲੱਗ ਜਾਣਾ ਅਸੀਂ ਕੁਛ ਨਹੀਂ ਚੱਕਾਂਗੇ ਬਾਕੀ ਵੀ ਸ਼ਹਿਰਾਂ ਦੇ ਜਿੰਨੇ ਨਗਰ ਕੌਸਲੇ ਉਹ ਵੀ ਸਾਡੇ ਨਾਲ ਸਹਿਯੋਗ ਦੇ ਰਹੇ ਨੇ ਜਦ ਤੱਕ ਸਾਡੇ ਸੁਪਰਡੈਂਟ ਸਾਹਿਬ ਨੂੰ ਇਨਸਾਫ ਨਹੀਂ ਮਿਲਦਾ ਉਹ ਇਸ ਤਰ੍ਹਾਂ ਜੀ ਚੱਲ ਸਰਕਾਰ ਵੱਲੋਂ ਜਿਹੜਾ ਅਨਯੋਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਨਿਕਿਆ ਗਿਆ ਮਾਨਯੋਗ ਡੀ ਸਾਹਿ ਉਨਾ ਬਲੋਂ ਡਿਊਟੀ ਲੱਗਿਆ ਹੋਇਆ ਸੀ ਤੇ ਦਫਤਰ ਵੱਲੋਂ ਡਿਊਟੀ ਲੱਗੀ ਹੋਈ ਸੀ ਮੇਰੀ ਬਤੌਰ ਸਟੇਸ ਖਤਰ ਡਿਊਟੀ ਲੱਗੀ ਹੋਈ ਸੀਗੀ ਤੇ ਉੱਥੇ ਕੁਝ ਅਣਪਛਾਤੇ ਤਾਂ ਨਹੀਂ ਮੈਂ ਕਿਹਾ ਸਾਦਾ ਕਿਉਂਕਿ ਪਿੰਡ ਦੇ ਹੀ ਬੰਦੇ ਸੀ ਉਹ ਮੈਂ ਜਾਣਦਾ ਇੱਕ ਮਿਸਟਰ ਗੁਰਪ੍ਰੀਤ ਗਿੱਲ ਜੀ ਤੇ ਹਰਪ੍ਰੀਤ ਦਾ ਸ਼ਾਇਦ ਹਰਪ੍ਰੀਤ ਗਿੱਲ ਤੇ ਇੱਕ ਉਹਦੇ ਨਾਲ ਟੋਨਾ ਟੋਨਾ ਮੁੰਡਾ ਜਿਹੜਾ ਤੇ ਉਹ ਇਹ ਦੋ ਦਿਨ ਜਾਣੇ ਸੀਗੇ ਉੱਥੇ ਤੇ ਇਹ ਕਹਿੰ ਲੱਗਿਆ ਵੀ ਅਸੀਂ ਆਪਣੀ ਪਾਰਟੀ ਵੱਲੋਂ ਅਸੀਂ ਇਦਾਂ ਕਰਨਾ ਇਦਾਂ ਕਰਨਾ ਉਦਾਂ ਕਰਨਾ ਚਲੋ ਅਸੀਂ ਪਹਿਲਾਂ ਤਾਂ ਬੋਲੇ ਦੀ ਜੋ ਇਹਨਾਂ ਨੇ ਕਰ ਲਿਆ ਭਾਸ਼ਣ ਕੁਛ ਨੂੰ ਵਗੈਰਾ ਇਹਨਾਂ ਨੇ ਦਿੱਤੇ ਆਪਦੇ ਕਰ ਲਏ ਤੇ ਲਾਸਟ ਦੇ ਉਤੇ ਦੇ ਨੰਨ ਜਦੋਂ ਇਹ ਸੋਚ ਕਾਉਣ ਦੀ ਵਾਰੀ ਆਈ ਤਾਂ ਮੈਂ ਕਿਹਾ ਵੀ ਇਹ ਸੌਂ ਚ ਜਿਹੜੀ ਦਫਤਰ ਵੱਲੋਂ ਕੋਈ ਫੰਕਸ਼ਨ ਦਫਤਰ ਦਾ ਹੈਗਾ ਤੇ ਦਫਤਰ ਨੇ ਝਕਾਉਣੀਆਂ ਵੀ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਆਹ ਉਹਦੀ ਲਿਸਟ ਆ ਮੈਂ ਨਾਲ ਕਾਗਜ਼ ਵੀ ਦੇ ਦਿੱਤੇ ਵੀ ਆ ਡਿਊਟੀਆਂ ਲੱਗੀਆਂ ਨੇ ਭਾਈ ਇਹ ਅਸੀਂ ਝਕਾਉਣੀਆਂ ਤਾਂ ਇਹ ਬਹਿਸ ਕਰਨ ਲੱਗੇ ਨਹੀਂ ਨਹੀਂ ਇਹ ਅਸੀਂ 108 ਮਿੰਨਾਂ ਚ ਝੁਕਾ ਕੇ ਆਏ ਅਸੀਂ ਉਧਰ ਮੈਂ ਕਿਹਾ ਵੀ ਲੋ ਪਿੰਡਾਂ ਦੀ ਗੱਲ ਹੋ ਰਹਾ ਏ ਆਰਮਨ ਲੋਕ ਉਹ ਕੀ ਇਸਾ ਪ੍ਰੋਗਰਾਮ ਤੇ ਚਲੋ ਇਹ ਹਲਕੀ ਬੁਲਕੀ ਦੀ ਗੱਲਬਾਤ ਹੋਈ ਤੇ ਉਹ ਦੋਵਾਂ ਨੇ ਚੰਗਾ ਜਿਹਾ ਓਕੇ ਜੀ ਮੈਂ ਵੀ ਆਵਦਾ ਗੱਡੀ 'ਚ ਬੈਠੇ ਆ ਚਲੇ ਗਏ ਤੇ ਇਹ ਵੀ ਚਲੇ ਗਏ ਤੇ ਨੈਕਸਟ ਅਸੀਂ ਅਗਲਾ ਫੰਕਸ਼ਨ ਸਾਡਾ ਸੀਗਾ ਜੈਪੁਰਾ ਰੋਡ ਦੇ ਉੱਤੇ ਮੁਰਦਾਰਾ ਸਾਹਿਬ ਦੇ ਵਿੱਚ ਜਦੋਂ ਉੱਥੇ ਪਹੁੰਚੇ ਆ ਤੇ ਅਸੀਂ ਅੰਦਰ ਹਲੇ ਪ੍ਰਬੰਧ ਕਰ ਹੀ ਰਹੇ ਸੀਗੇ ਪ੍ਰੋਗਰਾਮ ਸ਼ੁਰੂ ਕਰਨ ਦਾ ਤੇ ਸਾਰੇ ਵਰਦਾਂਾਂ ਦੇ ਲੱਗੇ ਹੋਏ ਸੀ ਮੁੰਡੇ ਵੀ ਸਾਰੇ ਅੰਦਰ ਤੇ ਇਹ ਉਸ ਵੇਲੇ ਲੈ ਕੇ ਤਿੰਨ ਚਾਰ ਮੁੰਡਿਆਂ ਨੂੰ ਨਾਲ ਲੈ ਕੇ ਉੱਥੇ ਜਿਹਦੇ ਵਿੱਚ ਟੋਨਾ ਨਸ਼ੇ ਦੇ ਵਿੱਚ ਧੁੱਤ ਸੀ ਪੂਰਾ ਪੂਰੀ ਤਰ੍ਹਾਂ ਤੇ ਉੱਥੇ ਪਹੁੰਚੇ ਇਹਨਾਂ ਨੇ ਮੇਰੇ ਨਾਲ ਜਿਹੜਾ ਹੈਗਾ ਬੱਦਸਲੂਕੀ ਕੀਤੀ ਉੱਥੇ ਤੇ ਕੁੱਟ ਮਾਰ ਕੀਤੀ ਤੇ ਵਾਰ ਖਿੱਚ ਕੇ ਮੈਨੂੰ ਵਾਰ ਤੱਕ ਲਾਇਆ ਤੇ ਉਹ ਜ ਕਾਉਂਸਲਰ ਵਗੈਰਾ ਨੇ ਜਿਹੜੇ ਸੀਗੇ ਮੌਕੇ ਤੇ ਮੌਜੂਦ ਸਾਡੇ ਪ੍ਰਧਾਨ ਜੀ ਸੀਗੇ ਤਾਂ ਉਹਨਾਂ ਨੇ ਮੌਕੇ ਤੇ ਛੁਡਾਇਆ ਨਹੀਂ ਤਾਂ ਸ਼ਾਇਦ 60 ਮੀਟ ਵੀ ਮਾਰਦੇ ਇੱਕ ਉਹਨਾਂ ਦਾ ਦੋਸ਼ ਆ ਕਹਿੰਦੇ ਜਦੋਂ ਸਾਡੇ ਪਿੰਡ ਪ੍ਰੋਗਰਾਮ ਸੀ ਕਿ ਇਹਨਾਂ ਨੇ ਸਾਡਾ ਵੀ ਹੁੰਦਾ ਦੀ ਪ੍ਰੋਗਰਾਮ ਕਰਵਾਉ ਕਰਤਾ ਮਾਈਕ ਚੱਕ ਲਿਆ ਸਰੋਪੇ ਸਾਡੇ ਚੱਕ ਲਏ ਜਦ ਕੀ ਸਾਡਾ ਪ੍ਰੋਗਰਾਮ ਸੀ ਨਹੀਂ ਨਹੀਂ ਇਹਨਾਂ ਨੇ ਸਾਡਾ ਪ੍ਰੋਗਰਾਮ ਕਰਵਾਉਣ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਨਹੀਂ ਸਾਡਾ ਇਸ ਤਰ੍ਹਾਂ ਦਾ ਕੋਈ ਉਹ ਨਹੀਂ ਨਾ ਸਾਡਾ ਕੋਈ ਮੌਕਾ ਹੈ ਜਗ੍ਹਾ ਕੋਈ ਫੰਕਸ਼ਨ ਹੀ ਉਹਨਾਂ ਦਾ ਨਹੀਂ ਸੀ ਜਿਵੇਂ ਮੈਂ ਕਿਸੇ ਦੇ ਘਰੇ ਜਾ ਕੇ ਸਰੋਪੇ ਦੇਣ ਲੱਗ ਜਾ ਉਹ ਜਾ ਤੁਹਾਡਾ ਫੰਕਸ਼ਨ ਹੀ ਹੈਗਾ ਤੁਹਾਨੂੰ ਕਿਸੇ ਨੇ ਬੁਲਾਇਆ ਨਾ ਹੋਵੇ ਤੁਸੀਂ ਆਪਣੇ ਆਪ ਹੀ ਆ ਕੇ ਉੱਥੇ ਆ ਕੇ ਮੈਚ ਆ ਕੇ ਚੌਧਰੀ ਬਣ ਜਾ ਵੀ ਮੈਂ ਮੈਂ ਤਾਂ ਡਿਊਟੀ ਕਰਕੇ ਗਿਆ ਆ ਆਪਦੀ ਨਹੀਂ ਮੈਨੂੰ ਕੋਈ ਲੋੜ ਹੈ ਮੇਰੇ ਤਾਂ ਛੁੱਟੀ ਸੀ ਦਾ ਦਿਨ ਸੀ ਮੈਂ ਤਾਂ ਕਰਿਆ ਰੈਸਟ ਕਰਦਾ ਠੀਕ ਹੈ ਨਾ ਇਹੋ ਜੀ ਕੋਈ ਗੱਲ ਨਹੀਂ ਹੈ ਜੀ ਜੇ ਕਹਿ ਰਿਹਾ ਤਾਂ ਝੂਠ ਕਹਿ ਰਿਹਾ ਜੀ ਅੱਜ ਸਰਕਾਰ ਨਸ਼ਿਆਂ ਵਿਰੋਧ ਜੋ ਜੁੱਧ ਲੜਿਆ ਹੋਇਆ ਜੁੱਧ ਲੜਿਆ ਜਾ ਰਿਹਾ ਹੈ ਉਹ ਦਰਾਹ ਸ਼ਹਿਰ ਵਿੱਚ ਪੰਜ ਪੜਾਵਾਂ ਵਿੱਚ ਇਸ ਦੀ ਫੰਕਸ਼ਨ ਹੋਣੀ ਸੀ ਕੱਲ ਸ਼ਾਮ ਨੂੰ ਫਕਸ਼ਨ ਦਰਮਿਆਨ ਇਨਸਪੈਕਟਰ ਸਾਹਿਬ ਨਾਲ ਹੰੜੜਬਾਜੀ ਕੀਤੀ ਗਈ ਭਈਆ ਪਹਿਲਾਂ ਕਹਿੰਦੇ ਅਸੀਂ ਇਸ ਸੌ ਅਸੀਂ ਚਕਾਵਾਂਗੇ ਫਿਰ ਕਹਿੰਦੇ ਅਸੀਂ ਚਕਾਉਣੀ ਨਹੀਂ ਉਸ ਤੋਂ ਬਾਅਦ ਇਨਸਪੈਕਟਰ ਸਾਹਿਬ ਨਾਲ ਜੋ ਬਦਸਲੂਕੀ ਕੀਤੀ ਗਈ ਅਸੀਂ ਇਸ ਦਿਨ ਦਾ ਜੋ ਆਮ ਆਜ਼ਾਦੀ ਪਾਰਟੀ ਦੇ ਵਰਕਰ ਨੇ ਇਹਨਾਂ ਕੋਲੇ ਕੋਈ ਅਧਿਕਾਰ ਹੈ ਕਿ ਜੋ ਸਰਕਾਰੀ ਆ फंक्शन ਚੱਲ ਰਿਹਾ ਉਸ ਵਿੱਚ ਇੰਟਰਵਿਊਸ ਕਰਫਤੋਂ ਇਹਨਾਂ ਕੋਲੇ ਕੋਈ ਅਧਿਕਾਰ ਨਹੀਂ ਜੋ ਸਰਕਾਰੀ ਸਰਕਾਰ ਦੀ ਹਦਾਇਤਾ ਨੇ ਜੋ ਅਥਾਰਟੀ ਰੱਖਦੇ ਹਨ ਅਫਸਰ ਉਹਨਾਂ ਨੇ ਇਥੋਂ ਸੋਚ ਚਕਾਉਣੀ ਹੁੰਦੀ ਹੈ ਜਿਵੇਂ ਕਿ ਇਲੈਕਟਿਡ ਮੈਂਬਰ ਹੋਵੇ ਉਹ ਚੁੱਕਾ ਸਕਦਾ ਹੈ ਵਰਕਰ ਨਹੀਂ ਇਹ ਕੰਮ ਕਰ ਸਕਦੇ ਸਰਕਾਰ ਨੂੰ ਇਸ ਤਰਫ ਧਿਆਨ ਦੇਣਾ ਚਾਹੀਦਾ ਹੈ ਜੋ ਇਹਨਾਂ ਦੇ ਵਰਕਰ ਨੇ ਇਹਨਾਂ ਨੂੰ ਸਮਝਾਉਣਾ ਚਾਹੀਦਾ ਹੈ ਵੀ ਇਹ ਕੰਮ ਨਾ ਕਰਨ ਇਦੇ ਨਾਲ ਜਿੱਥੇ ਸਰਕਾਰ ਦੀ ਬਰਾਮੀ ਹੁੰਦੀ ਹੈ ਉਹਦੇ ਨਾਲ ਨਾਲ ਸਰਕਾਰ ਦਾ ਜੋ ਪੱਖ ਹੈ ਉਹ ਆਮ ਜਨਤਾ ਵਿੱਚ ਗਤ ਪ੍ਰਭਾਵ ਲੈ ਕੇ ਜਾਂਦਾ ਹੈ